ਪੁਣੇ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਟਰੱਕ ਡਰਾਈਵਰ ਨੇ ਖੋਰੂ ਪਾ ਦਿੱਤਾ ਇੱਕ ਹੋਟਲ ਤੇ, ਜਿਹੜਾ ਹੋਟਲ ਦਾ ਨੁਕਸਾਨ ਕੀਤਾ। ਦੱਸਿਆ ਜਾ ਰਿਹਾ ਕਿ ਟਰੱਕ ਡਰਾਈਵਰ ਨੂੰ ਹੋਟਲ ਵਾਲੇ ਨੇ ਰੋਟੀ ਦੇਣ ਤੋਂ ਨਾ ਕਰ ਦਿੱਤੀ, ਜਿਸ ਤੋਂ ਬਾਅਦ ਉਸਨੇ ਗੁੱਸੇ ਦੇ ਵਿੱਚ ਆ ਕੇ ਹੋਟਲ ਦੇ ਅੰਦਰ ਹੀ ਟਰੱਕ ਜਿਹੜਾ ਉਹ ਵਾੜ ਦਿੱਤਾ, ਜਿਸ ਤੋਂ ਬਾਅਦ ਮੌਕੇ ਤੇ ਲੋਕਾਂ ਨੂੰ ਭਾਜੜਾਂ ਵੀ ਪੈ ਜਾਂਦੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇਸ ਟਰੱਕ ਡਰਾਈਵਰ ਨੇ ਕੀਤਾ, ਦੱਸਿਆ ਜਾ ਰਿਹਾ ਕਿ ਟਰੱਕ ਡਰਾਈਵਰ ਦੀ ਸ਼ਰਾਬ ਪੀਤੀ ਹੋਈ ਸੀ ਔਰ ਸ਼ਰਾਬ ਪੀ ਕੇ ਉਸਨੇ ਗੱਡੀਆਂ ਨੂੰ ਨੁਕਸਾਨ ਪਹੁੰਚਾਇਆ, ਹੋਟਲ ਦੀ ਸੰਪਤੀ ਨੂੰ ਨੁਕਸਾਨ ਪਹੁੰਚਾਇਆ। ਕਿਉਂਕਿ ਜਿਸ ਤਰੀਕੇ ਦੇ ਨਾਲ ਹਾਲਾਂਕਿ ਜਿਹੜੇ ਹਾਈਵੇ ਤੇ ਹੋਟਲਸ ਹੁੰਦੇ ਨੇ, ਢਾਬੇ ਹੁੰਦੇ ਨੇ, ਉਹਨਾਂ ਦੀ ਸਾਂਠ-ਗਾਂਠ ਹੁੰਦੀ ਹੈ ਇਹਨਾਂ ਟਰੱਕ ਡਰਾਈਵਰਾਂ ਦੇ ਨਾਲ, ਰੋਟੀ ਪਾਣੀ ਖਾਣ ਦੇ ਲਈ ਰੁਕਦੇ ਨੇ, ਡਿਸਕਾਊਂਟ ਮਿਲਦਾ, ਕਈ ਥਾਵਾਂ ਤੇ ਫ੍ਰੀ ਵੀ ਦਿੱਤਾ ਜਾਂਦਾ ਹੈ ਬੱਸ ਡਰਾਈਵਰਾਂ ਨੂੰ। ਤਾਂ ਇੱਥੇ ਇਸੇ ਡਰਾਈਵਰ ਨੂੰ ਰੋਟੀ ਦੇਣ ਤੋਂ ਨਾ ਕੀਤਾ ਗਿਆ। ਕੀ ਉੱਥੇ ਜਿਹੜੀ ਗੱਲ ਹੋਈ, ਲੜਾਈ ਇੰਨੀ ਜ਼ਿਆਦਾ ਵੱਧ ਗਈ ਕਿ ਉਸਨੇ ਜਿਹੜਾ ਨੁਕਸਾਨ ਉੱਥੇ ਬਹੁਤ ਜ਼ਿਆਦਾ ਪਹੁੰਚਾਇਆ, ਟਰੱਕ ਦੇ ਨਾਲ ਟੱਕਰ ਮਾਰੀ, ਹੋਟਲ ਦੇ ਅੰਦਰ ਜਿਹੜਾ ਟਰੱਕ ਵਾੜ ਦਿੱਤਾ ਔਰ ਗੱਡੀਆਂ ਨੂੰ ਵੀ ਨੁਕਸਾਨ ਪਹੁੰਚਾਇਆ। ਤਾਂ ਇਸ ਵਕਤ ਦੀ ਅਹਿਮ ਖਬਰ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ, ਕਿਸ ਤਰੀਕੇ ਦੇ ਨਾਲ ਖੋਰੂ ਪਾਉਂਦਾ ਇਹ ਟਰੱਕ ਡਰਾਈਵਰ ਪੁਣੇ ਦੇ ਇਸ ਹੋਟਲ ਦਾ ਨੁਕਸਾਨ ਪਹੁੰਚਾਇਆ, ਹੋਟਲ 'ਚ ਰੋਟੀ ਖਾਣ ਆਏ ਲੋਕਾਂ ਦੀਆਂ ਗੱਡੀਆਂ ਦਾ ਨੁਕਸਾਨ ਪਹੁੰਚਾਇਆ, ਜੋ ਕਿ ਸਰਾਸਰ ਗਲਤ ਹੈ ਔਰ ਪੁਲਿਸ ਵੀ ਮੌਕੇ ਤੇ ਆਉਂਦੀ ਹੈ। ਇਸ ਤੋਂ ਬਾਅਦ ਕਾਰਵਾਈ ਸ਼ੁਰੂ ਕੀਤੀ ਗਈ ਹੈ। ਡਰਾਈਵਰ ਦੀ ਸ਼ਰਾਬ ਬਹੁਤ ਜ਼ਿਆਦਾ ਪੀਤੀ ਹੋਈ ਸੀ, ਉਸ ਦੀ ਕਹਿ ਲਈਏ ਕਿ ਈਗੋ ਹਰਟ ਹੋ ਗਈ ਕਿ ਜਿਸ ਤਰੀਕੇ ਨਾਲ ਉਸ ਨੂੰ ਰੋਟੀ ਦੇਣ ਤੋਂ ਜਿਹੜਾ ਇਨਕਾਰ ਕੀਤਾ ਗਿਆ, ਕਿਸ ਗੱਲੋਂ ਇਨਕਾਰ ਕੀਤਾ ਗਿਆ ਕਿ ਉਸ ਦੀ ਸ਼ਰਾਬ ਪੀਤੀ ਹੋਈ ਸੀ ਇਸ ਕਰਕੇ, ਤਾਂ ਉਸਨੇ ਵੀ ਫਿਰ ਗੁੱਸੇ ਦੇ ਵਿੱਚ ਆ ਕੇ ਨੁਕਸਾਨ ਜਿਹੜਾ ਕੀਤਾ ਹੋਟਲ ਦਾ। ਤਸਵੀਰਾਂ ਤੁਹਾਨੂੰ ਅਸੀਂ ਰੋਜ਼ਾਨਾ Spokesman ਤੇ ਦਿਖਾ ਰਹੇ ਹਾਂ। ਪੁਣੇ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਇੱਕ ਡਿਲੀਵਰੀ ਦਾ ਟਰੱਕ ਕਹਿ ਸਕਦੇ ਆ, ਜਿਸ ਨੇ ਖੜੀਆਂ ਗੱਡੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ, ਜੋ ਕਿ ਇੱਕ ਕਹਿ ਲਈਏ ਕਿ ਹੁਣ ਇਹਨਾਂ ਗਾਹਕਾਂ ਦੇ ਵੱਲੋਂ ਮੰਗ ਇਨਸਾਫ ਦੀ ਕੀਤੀ ਜਾ ਰਹੀ ਹੈ, ਜਿਹੜਾ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਉਸ ਦੀ ਇਨਸਾਫ ਮੰਗ ਕੀਤੀ ਜਾ ਰਹੀ ਹੈ।